ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਚੈਨਲ E nine Punjabi, ਮੈਂ ਆ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸਿਆਸੀ ਮੁਲਾਂਕਣਕਾਰ ਪ੍ਰੋਫੈਸਰ ਦਵਿੰਦਰ ਜੋਸ਼ੀ ਜੀ। ਜੋਸ਼ੀ ਸਾਹਿਬ, ਸਵਾਗਤ ਬਹੁਤ-ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ।
ਜੋਸ਼ੀ ਸਾਹਿਬ, ਇਸ ਵਕਤ ਇੱਕ ਗੀਤ ਸੋਸ਼ਲ ਮੀਡੀਆ ਦੇ ਉੱਤੇ ਖੂਬ ਵਾਇਰਲ ਹੋ ਰਿਹਾ ਤੇ ਖੂਬ ਚਰਚਾ ਦੇ ਵਿੱਚ ਹੈ, ਪਰ ਇਸ ਗੀਤ ਦੀ ਚਰਚਾ ਜਿਹੜੀ ਹੈ ਇਹ ਨੌਜਵਾਨਾਂ 'ਚ ਨਹੀਂ ਹੈ, ਮੁੰਡੇ ਕੁੜੀਆਂ ਦੇ ਵਿੱਚ ਚਰਚਾ 'ਚ ਨਹੀਂ ਹੈ। ਇਸ ਗੀਤ ਦੀ ਚਰਚਾ ਹੋ ਰਹੀ ਹੈ ਸਿਆਸੀ ਗਲਿਆਰਿਆਂ ਦੇ ਵਿੱਚ। ਸਿਆਸੀ ਪਾਰਟੀਆਂ ਦੇ ਜਿਹੜੇ ਆਗੂ ਹੈ ਉਹ ਇਸ ਗੀਤ ਨੂੰ ਰਿਪੀਟ ਉੱਤੇ ਸੁਣ ਰਹੇ ਆ ਔਰ ਇਸ ਦੇ ਵੀਡੀਓ ਨੂੰ ਬੜੀ ਨਿੱਝ ਲਾ ਕੇ ਵੇਖ ਰਹੇ ਆ, ਬੜੇ ਗੌਰ ਦੇ ਨਾਲ ਵੇਖ ਰਹੇ ਆ। ਇਸ ਗੀਤ ਨੂੰ ਲਿਖਣ ਵਾਲਾ ਤੇ ਗਾਉਣ ਵਾਲੇ ਦਾ ਜਿਹੜਾ ਨਾਮ ਹੈ ਉਹ ਹੈ ਰੌਕੀ ਮਿੱਤਲ, ਹਰਿਆਣਾ ਦਾ ਰਹਿਣ ਵਾਲਾ ਔਰ ਇਹ ਇੱਕ ਪੇਸ਼ੇਵਰ ਸਿੰਗਰ ਹੈ, ਲੇਖਕ ਹੈ, ਗੀਤ ਲਿਖਦਾ। ਔਰ ਇਹਦੇ ਬਾਰੇ ਜਦੋਂ ਇਹਦਾ ਸੋਸ਼ਲ ਮੀਡੀਆ ਖੰਗਾਲ ਰਹੇ ਸੀ ਤਾਂ ਪਤਾ ਲੱਗਿਆ ਵੀ ਜਿਹੜਾ ਰੌਕੀ ਮਿੱਤਲ ਹੈ ਇਹ ਅਕਸਰ ਹੀ ਪੋਲੀਟੀਕਲ ਪਾਰਟੀਆਂ ਦੀਆਂ ਜਿਹੜੀਆਂ ਰੈਲੀਆਂ ਹੁੰਦੀਆਂ ਉਹਦੇ ਉੱਤੇ ਸ਼ਿਰਕਤ ਕਰਦਾ, ਗੀਤ ਗਾਉਂਦਾ, ਲੋਕਾਂ ਦਾ ਮਨੋਰੰਜਨ ਕਰਦਾ। ਪਰ ਸਵਾਲ ਇਹ ਹੈ ਵੀ ਜਿਹੜਾ ਗੀਤ ਇਸ ਵਕਤ ਰੌਕੀ ਮਿੱਤਲ ਦਾ ਚਰਚਾ ਦੇ ਵਿੱਚ ਬਣਿਆ ਹੋਇਆ, ਇਹ ਗੀਤ ਗਾਇਆ ਗਿਆ ਹੈ ਸੁਖਬੀਰ ਬਾਦਲ ਦੇ ਹੱਕ ਵਾਸਤੇ। ਰੌਕੀ ਮਿੱਤਲ ਦੇ ਇਸ ਗੀਤ ਦੇ ਬੋਲ ਨੇ ਬਈ ਸਾਜ਼ਿਸ਼ ਦਾ ਸ਼ਿਕਾਰ ਹੋ ਰਿਹਾ ਆਪਣਾ ਸੁਖਬੀਰ ਓਏ। ਹੁਣ ਇਹ ਜਦੋਂ ਗੀਤ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਤਾਂ ਚਰਚਾ ਇਹ ਛਿੜ ਗਈ ਹੈ ਬਈ ਸੁਖਬੀਰ ਬਾਦਲ ਨੇ ਆਪਣੀ ਪੁਰਾਣੀ ਕੈਬਨਿਟ ਯਾਨੀ ਕਿ ਦੋ ਹਜ਼ਾਰ ਦੋ ਦੀ ਕੈਬਨਿਟ ਤੇ ਦੋ ਹਜ਼ਾਰ ਬਾਰਾਂ ਵਾਲੀ ਜਿਹੜੀ ਸਰਕਾਰ ਸੀ, ਉਹ ਸਾਰੇ ਮੰਤਰੀਆਂ ਸਮੇਤ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਦੋ ਦਸੰਬਰ ਨੂੰ ਪੇਸ਼ ਹੋਣਾ ਤੇ ਅੱਜ ਤਰੀਕ ਹੈਗੀ ਹੈ ਅਠਾਈ ਦਸੰਬਰ। ਅਠਾਈ ਦਸੰਬਰ ਵਾਲੇ ਦਿਨ ਇਹ ਗੀਤ ਜਿਹੜਾ ਇਹ ਰਿਲੀਜ਼ ਹੋ ਜਾਂਦਾ ਹੈ, ਚਰਚਾ ਦੇ ਵਿੱਚ ਹੈ। ਚਰਚਾ ਇਹ ਹੈ ਵੀ ਇਹ ਗੀਤ ਕਿਤੇ ਭਰਮਾਉਣ ਵਾਸਤੇ ਤਾਂ ਨਹੀਂ ਰਿਲੀਜ਼ ਕੀਤਾ ਗਿਆ। ਇਸ ਗੀਤ ਨੂੰ ਰਿਲੀਜ਼ ਕਰਨ ਦੇ ਪਿੱਛੇ ਦਾ ਜਿਹੜਾ ਮੰਤਵ ਆ ਉਹ ਇਹ ਤਾਂ ਨਹੀਂ ਬਈ ਲੋਕਾਂ ਦੇ ਮਨ ਦੇ ਵਿੱਚ ਇਹ ਮੈਸੇਜ ਪਹੁੰਚਾਇਆ ਜਾਵੇ, ਉਹਨਾਂ ਦੇ ਜ਼ਿਹਨ ਦੇ ਵਿੱਚ ਇਹ ਗੱਲ ਪਾਈ ਜਾਵੇ ਵੀ ਸੁਖਬੀਰ ਬਾਦਲ ਨਾਲ ਕਿਸੇ ਕਿਸਮ ਦਾ ਕੋਈ ਧੱਕਾ ਹੋ ਰਿਹਾ। ਹਾਲਾਂਕਿ ਜੋ ਕੁਝ ਹੋਣਾ ਦੋ ਦਸੰਬਰ ਨੂੰ ਜਾਂ ਉਸ ਤੋਂ ਬਾਅਦ, ਇਹ ਤੇ ਜਥੇਦਾਰਾਂ ਹੋਣਾ ਦਾ ਜਿਹੜਾ ਜਥੇਦਾਰ ਸਾਹਿਬਾਨ ਦਾ ਜਿਹੜਾ ਅਧਿਕਾਰ ਖੇਤਰ ਆ, ਉਹਨਾਂ ਕੀ ਫੈਸਲਾ ਲੈਣਾ, ਲੈਣਾ ਵੀ ਹੈ, ਨਹੀਂ ਲੈਣਾ, ਤਨਖਾਹ, ਸਜ਼ਾ ਜੋ ਵੀ ਲਾਉਣੀ ਹੈ ਉਹਨਾਂ ਦਾ ਅਧਿਕਾਰ ਖੇਤਰ ਹੈ। ਪਰ ਇਹ ਗੀਤ ਇਸ ਵਕਤ ਚਰਚਾ ਦੇ ਵਿੱਚ ਹੈ ਤੇ ਤੁਸੀਂ ਵੀ ਇਹ ਗੀਤ ਸੁਣਿਆ, ਕਿਵੇਂ ਵੇਖਦੇ ਹੋ ਇਸ ਪੂਰੇ ਮਾਮਲੇ ਨੂੰ ਜਿਹੜਾ ਗੀਤ ਇਸ ਵਕਤ ਚਰਚਾ ਦਾ ਵਿਸ਼ਾ ਬਣਿਆ ਹੋਇਆ?
ਸੰਦੀਪ ਜੀ, ਤੁਸੀਂ ਰੌਕੀ ਮਿੱਤਲ ਦੇ ਗੀਤ ਦੀ ਗੱਲ ਕੀਤੀ ਹੈ ਜਿਹੜਾ ਕਿ ਇਸ ਵੇਲੇ ਚਰਚਾ ਦੇ ਵਿੱਚ ਹੈ।
ਇਸ ਬਾਰੇ ਇਹ ਸਪਸ਼ਟ ਸੰਕੇਤ ਤਾਂ ਨਹੀਂ ਮਿਲਦਾ ਕਿ ਇਹ ਆਫੀਸ਼ੀਅਲ ਹੈ ਜਾਂ ਕਿਸੇ ਪ੍ਰਸ਼ੰਸਕ ਦੇ ਵੱਲੋਂ ਇਹ ਗਾਣਾ ਬਣਾਇਆ ਗਿਆ, ਪਰ ਨਿਸ਼ਚਿਤ ਰੂਪ ਦੇ ਵਿੱਚ ਇਹ ਗਾਣਾ ਜਿਹੜਾ ਹੈ ਉਹ ਸੁਖਬੀਰ ਬਾਦਲ ਦੀ ਜਿਹੜੀ ਇਸ ਵੇਲੇ ਦੀ ਬੇਬਸੀ ਹੈ, ਇਸ ਵੇਲੇ ਦੇ ਜਿਹੜੇ ਹਾਲਾਤ ਨੇ ਉਹਨਾਂ ਦੇ, ਉਸ ਵੱਲ ਇਸ਼ਾਰਾ ਜ਼ਰੂਰ ਕਰ ਰਿਹਾ। ਤੁਸੀਂ ਜਾਣਦੇ ਹੋ ਕਿ ਜਦੋਂ ਵੀ ਕੋਈ ਪੋਲੀਟੀਕਲ ਲੀਡਰ ਇਕਾਂਤਵਾਸ ਵਿੱਚ ਚਲੇ ਜਾਂਦਾ ਜਾਂ ਲੋਕ ਉਸ ਨੂੰ ਭੇਜ ਦਿੰਦੇ ਆ ਜਾਂ ਕਿਸੇ ਵੀ ਪ੍ਰਸਥਿਤੀ ਦੇ ਕਾਰਨ ਉਸ ਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਉਹ ਇਸ ਵੇਲੇ ਲਾਈਮਲਾਈਟ ਵਿੱਚ ਨਹੀਂ ਹੈ, ਤਾਂ ਉਹ ਜਾਂ ਉਸ ਦੇ ਕੋਈ ਜਿਹੜੇ ਪੈਰੋਕਾਰ ਹੁੰਦੇ ਨੇ ਜਾਂ ਉਸ ਦੇ ਪ੍ਰਸ਼ੰਸਕ ਹੁੰਦੇ ਨੇ, ਇਹੋ ਜਿਹੀਆਂ ਗਤੀਵਿਧੀਆਂ ਕਰਦੇ ਕਿ ਉਹਨਾਂ ਨੂੰ ਚਰਚਾ ਵਿੱਚ ਲਿਆਂਦਾ ਜਾਵੇ। ਬਹੁਤ ਸਾਰੇ ਹੋਰ ਲੀਡਰ ਵੀ ਨੇ ਜਿਹੜੇ ਇਸ ਤਰ੍ਹਾਂ ਅਗਿਆਤਵਾਸ ਦੇ ਵਿੱਚ ਨੇ, ਉਹਨਾਂ ਦੀ ਚਰਚਾ ਆਪਾਂ ਅੱਗੇ ਜਾ ਕੇ ਕਰਾਂਗੇ। ਜਿੱਥੋਂ ਤੱਕ ਸੁਖਬੀਰ ਬਾਦਲ ਦਾ ਸੰਬੰਧ ਹੈ, ਇਸ ਵੇਲੇ ਸੁਖਬੀਰ ਬਾਦਲ ਬਹੁਤ ਹੀ ਵਿਸ਼ਮ ਤੇ ਕਠਿਨ ਪ੍ਰਸਥਿਤੀਆਂ ਵਿੱਚ ਫਸੇ ਹੋਏ ਨੇ। ਇੱਕ ਪਾਸੇ ਉਹ ਕਾਫੀ ਦੇਰ ਤੋਂ ਸੱਤਾ ਤੋਂ ਦੂਰ ਨੇ, ਤਾਂ ਦੂਸਰੇ ਪਾਸੇ ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਤੇ ਇੱਕ ਤਲਵਾਰ ਲਟਕੀ ਹੋਈ ਹੈ ਕਿ ਉਹਨਾਂ ਨੂੰ ਕਿਹੜੀ ਸਜ਼ਾ ਮਿਲਣੀ ਹੈ ਤੇ ਦੋ ਦਸੰਬਰ ਨੂੰ ਇਸ ਦਾ ਫੈਸਲਾ ਵੀ ਹੋ ਜਾਏਗਾ। ਪਰੰਤੂ ਇੱਕ ਗੱਲ ਇਸ ਗੀਤ ਵੱਲ ਦੇਖਦਿਆਂ ਇੱਕ ਗੱਲ ਬੜੀ ਹੀ ਸਪਸ਼ਟ ਰੂਪ ਦੇ ਵਿੱਚ ਸਾਹਮਣੇ ਆਉਂਦੀ ਹੈ ਕਿ ਉਹਨਾਂ ਦੇ ਜਿਸ ਵੀ ਪ੍ਰਸ਼ੰਸਕ ਨੇ ਸਿੱਧੇ ਜਾਂ ਅਸਿੱਧੇ ਰੂਪ ਵਿੱਚ ਪਾਰਟੀ ਵੱਲੋਂ ਜੇ ਕੋਈ ਇਸ ਗੀਤ ਤੋਂ ਇਸ਼ਾਰਾ ਮਿਲਦਾ ਹੈ ਤਾਂ ਉਹ ਮਿਲਦਾ ਕਿ ਸੁਖਬੀਰ ਬਾਦਲ ਨੂੰ ਖਤਮ ਕਰਨ ਲਈ ਪਾਰਟੀ ਦੇ ਤੌਰ ਤੇ, ਇੱਕ ਵਿਅਕਤੀ ਦੇ ਤੌਰ ਤੇ, ਰਾਜਨੀਤਿਕ ਵਿਅਕਤੀ ਦੇ ਤੌਰ ਤੇ, ਤਾਂ ਇਸ ਤਰ੍ਹਾਂ ਲੱਗਦਾ ਹੈ ਕਿ ਇਸ ਗੀਤ ਦੇ ਪਿੱਛੇ ਕੋਈ ਏਜੰਸੀਆਂ ਵੀ ਕੰਮ ਕਰ ਰਹੀਆਂ ਨੇ ਜਾਂ ਏਜੰਸੀਆਂ ਦੇ ਨਾਲ ਨਾਲ ਜਿਹੜੀ ਸੁਧਾਰ ਲਹਿਰ ਦੇ ਕੁਝ ਲੋਕ ਨੇ ਉਹਨਾਂ ਦੀਆਂ ਪਿਕਸ ਵੀ, ਫੋਟੋਆਂ ਵੀ ਨਾਲ ਲਾਈਆਂ ਗਈਆਂ ਨੇ। ਇਹ ਅਸਿੱਧੇ ਰੂਪ ਦੇ ਵਿੱਚ ਇਹ ਸੰਕੇਤ ਕਰਨਾ ਹੈ ਕਿ ਸੁਖਬੀਰ ਬਾਦਲ ਕਿਸੇ ਸਾਜ਼ਿਸ਼ ਦਾ ਸ਼ਿਕਾਰ ਹੋ ਰਹੇ ਨੇ ਔਰ ਉਹਨਾਂ ਦੀ ਜਿਹੜੀ ਰਾਜਨੀਤਿਕ ਹੋਂਦ ਹੈ ਉਸ ਨੂੰ ਖਤਮ ਕਰਨ ਦੇ ਉਪਰਾਲੇ ਵੀ ਕੀਤੇ ਜਾ ਰਹੇ ਨੇ।
ਪਰ ਪ੍ਰੋਫੈਸਰ ਸਾਹਿਬ, ਗੱਲ ਇਹ ਆ ਵੀ ਸੁਖਬੀਰ ਬਾਦਲ ਹੋਣਾਂ ਦੀ ਰਾਜਨੀਤਿਕ ਹੋਂਦ ਨੂੰ ਕੌਣ ਕਿਉਂ ਖਤਮ ਕਰਨਾ ਚਾਹੁੰਦਾ ਤੇ ਕਿਸ ਕਰਕੇ ਕੋਈ ਖਤਮ ਕਰਨਾ ਚਾਹੁੰਦਾ? ਹਾਲਾਂਕਿ ਉਹ ਵੀਡੀਓ ਜਿਹਦਾ ਮੈਂ ਜ਼ਿਕਰ ਵੀ ਕੀਤਾ ਵੀ ਬਾਰ-ਬਾਰ ਵੇਖਿਆ ਜਾ ਰਿਹਾ, ਉਹ ਇਸੇ ਕਰਕੇ ਵੇਖੇ ਜਾ ਰਿਹਾ ਕਿਉਂਕਿ ਕੁਝ ਲੀਡਰਾਂ ਦੀਆਂ ਫੋਟੋਆਂ ਜਿਹੜੀਆਂ, ਉਹਦੇ ਜਿਹੜੀ ਸ਼ਬਦਾਵਲੀ ਆ ਗੀਤ ਦੀ, ਉਹ ਜਦੋਂ ਪਾਰਟੀਕੂਲਰਲੀ ਕੋਈ ਅੱਖਰ ਜਾਂ ਸੰਵਾਦ ਆਉਂਦਾ ਤੇ ਉਹਦੇ ਉੱਤੇ ਉਹ ਫੋਟੋਜ਼ ਜਿਹੜੀਆਂ ਉਹ ਪੇਸਟ ਕੀਤੀਆਂ ਗਈਆਂ ਨੇ, ਵੀਡੀਓ ਜਿਹੜਾ ਉਹ ਐਡਿਟ ਕਰਕੇ ਬਣਾਇਆ ਗਿਆ। ਪਰ ਸਵਾਲ ਤਾਂ ਇਹ ਹੈ ਵੀ ਸੁਖਬੀਰ ਬਾਦਲ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ ਹੋਏ ਤਾਂ ਉਹਨਾਂ ਨੇ ਇਹ ਗੱਲ ਆਪਣੇ ਪੱਤਰ ਦੇ ਵਿੱਚ ਲਿਖੀ ਸੀ ਵੀ ਮੈਂ ਆਪਣੇ ਵੱਲੋਂ ਜਿਹੜੇ ਉਸ ਦੌਰਾਨ ਗੁਨਾਹ ਹੋਏ ਜਿਹੜੇ ਆ ਉਹਨਾਂ ਨੂੰ ਅਸੀਂ ਆਪਣੀ ਝੋਲੀ ਪਵਾਉਂਦੇ ਆ, ਵੀ ਮੈਂ ਉਹਨਾਂ ਲਈ ਤਿਆਰ ਹਾਂ ਜੋ ਮੈਨੂੰ ਸਜ਼ਾ ਲੱਗੇਗੀ। ਤਾਂ ਇੱਕ ਪਾਸੇ ਸੁਖਬੀਰ ਬਾਦਲ ਇਹ ਗੱਲ ਮੰਨਦੇ ਆ, ਅਸਤੀਫਾ ਵੀ ਉਹਨਾਂ ਨੇ ਹਾਲ ਹੀ ਦੇ ਵਿੱਚ ਆਪਣੇ ਅਹੁਦੇ ਤੋਂ ਦੇ ਦਿੱਤਾ, ਪ੍ਰਧਾਨਗੀ ਦੇ ਅਹੁਦੇ ਤੋਂ, ਤੇ ਇਸ ਦੌਰਾਨ ਇਹ ਗੀਤ ਦੇ ਜਿਹੜੇ ਰਿਲੀਜ਼ ਹੋਣ ਨਾਲ ਜਿਹੜੀ ਤਰਥੱਲੀ ਮੱਚ ਗਈ ਹੈ, ਜੋ ਚਰਚਾਵਾਂ ਚੱਲ ਰਹੀਆਂ ਨੇ ਬਈ ਇਨਫਲੂਐਂਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪ੍ਰਭਾਵਿਤ ਕਰਨ ਦੀ ਜਿਹੜੀ ਹੈ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਸਵਾਲ ਉਹੀ ਹੈ ਵੀ ਸੁਖਬੀਰ ਬਾਦਲ ਨਾਲ ਧੱਕਾ ਜਾਂ ਉਹਨਾਂ ਨੂੰ ਸਿਆਸੀ ਢਾਹ ਕੌਣ ਲਾਉਣਾ ਚਾਹੁੰਦਾ?
ਐ ਸੰਦੀਪ ਜੀ, ਐ ਤੁਸੀਂ ਹਮੇਸ਼ਾ ਹੀ ਦੇਖਿਆ ਹੋਵੇਗਾ ਕਿ ਜਿਹੜੀ ਅਕਾਲੀ ਦਲ ਦੀ ਰਾਜਨੀਤੀ ਹੈ, ਉਹ ਜੇ ਤਾਂ ਉਹ ਸਰਕਾਰ ਦੇ ਨਾਲ ਸੈਂਟਰ ਦੇ ਵਿੱਚ ਨੇ ਫਿਰ ਤਾਂ ਠੀਕ ਹੈ, ਲੇਕਿਨ ਅਗਰ ਸਰਕਾਰ ਜਿਹੜੀ ਹੈ ਸੈਂਟਰ ਦੇ ਵਿੱਚ ਕਿਸੇ ਹੋਰ ਪਾਰਟੀ ਦੀ ਹੈ ਤਾਂ ਇਹਨਾਂ ਨੇ ਹਮੇਸ਼ਾ ਹੀ ਆਪਣਾ ਪੰਥਕ ਨਾਅਰਾ ਦਿੱਤਾ ਜਾਂ ਪ- ਪੰਜਾਬ ਦੇ ਹਿੱਤਾਂ ਦੀ ਗੱਲ ਕੀਤੀ ਹੈ। ਪਰ ਇਸ ਵੇਲੇ ਇਹਨਾਂ ਸਾਰਿਆਂ ਤੋਂ ਉੱਪਰ ਇਸ ਵੇਲੇ ਜਿਹੜੀ ਗੱਲ ਸਭ ਤੋਂ ਜ਼ਿਆਦਾ ਨੋਟ ਕਰਨ ਵਾਲੀ ਹੈ, ਉਹ ਹੈ ਸੁਖਬੀਰ ਬਾਦਲ ਦਾ ਅਕਾਲੀ ਜਿਹੜੀ ਉਹਨਾਂ ਦੀ ਰਾਜਨੀਤੀ ਹੈ, ਉਹਦਾ ਪੰਜਾਬ ਵਿੱਚ ਉਸ ਦਾ ਜਿਹੜਾ ਹੈ ਪੱਧਰ ਜਾਂ ਉਸ ਦੀ ਸਥਿਤੀ ਜਿਹੜੀ ਆ, ਉਹ ਇਸ ਵੇਲੇ ਤੀਸਰੇ ਚੌਥੇ ਨੰਬਰ ਤੇ ਪਹੁੰਚ ਗਈ ਆ। ਕਿਸੇ ਸਮੇਂ ਅਕਾਲੀ ਦਲ ਪਹਿਲੇ ਜਾਂ ਦੂਸਰੇ ਨੰਬਰ ਤੇ ਹੁੰਦਾ ਸੀ, ਹੁਣ ਅਕਾਲੀ ਦਲ ਦੀ ਹੋਂਦ ਹੀ ਉਸ ਤੋਂ ਉਸ ਦੇ ਉੱਤੇ ਪ੍ਰਸ਼ਨ ਚਿੰਨ੍ਹ ਲੱਗ ਗਿਆ ਹੈ, ਕਿਉਂਕਿ ਹੁਣ ਉਹਨਾਂ ਨੂੰ ਉੱਭਰਨਾ ਜਿਹੜਾ ਆ ਉਹਨਾਂ ਲਈ ਮੁਸ਼ਕਲ ਹੁੰਦਾ ਜਾਪ ਰਿਹਾ ਹੈ। ਇਸ ਕਰਕੇ ਉਹਨਾਂ ਨੇ ਜੇ ਇਹਨਾਂ ਗੀਤਾਂ ਦੇ ਬੋਲ ਜਿਹੜੇ ਨੇ ਉਹਨਾਂ ਵੱਲ ਧਿਆਨ ਨਾਲ ਉਹਨਾਂ ਨੂੰ ਸੁਣਿਆ ਜਾਏ ਤਾਂ ਤੁਹਾਨੂੰ ਲੱਗੇਗਾ ਕਿ ਸਰਕਾਰੀ ਏਜੰਸੀਆਂ ਜਿਹੜੀਆਂ ਨੇ ਉਹ ਸੁਖਬੀਰ ਬਾਦਲ ਦੀ ਪਾਰਟੀ ਨੂੰ ਜਾਂ ਸੁਖਬੀਰ ਬਾਦਲ ਦੇ ਇਮੇਜ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ। ਤੇ ਦੂਸਰੇ ਪਾਸੇ ਜਿਹੜੇ ਉਹਨਾਂ ਦੇ ਸਾਥੀ ਰਹੇ ਨੇ ਕਿਸੇ ਵੇਲੇ, ਜਿਹੜੇ ਕਿ ਮਿਨਿਸਟਰੀ ਵਿੱਚ ਵੀ ਸੀ, ਪਾਰਟੀ ਵਿੱਚ ਵੀ ਸੀ, ਉਹਨਾਂ ਦੇ ਸੰਗੀ ਸਾਥੀ ਜਾਂ ਉਹਨਾਂ ਦੇ ਬਹੁਤ ਨਜ਼ਦੀਕੀ ਸਾਥੀ ਵੀ ਰਹੇ ਨੇ, ਉਹ ਵੀ ਇਸ ਵੇਲੇ ਉਹਨਾਂ ਤੋਂ ਦੂਰ ਹੋ ਚੁੱਕੇ ਨੇ। ਉਹ ਵੀ ਉਹਨਾਂ ਵੱਲ ਵੀ ਇਸ਼ਾਰਾ ਹੈ ਕਿ ਉਹ ਤੇ ਜਿਹੜੀ ਸੱਤਾ ਦਿੱਲੀ ਦੇ ਵਿੱਚ ਬੈਠੀ ਹੈ, ਉਹ ਕਿਸੇ ਨਾ ਕਿਸੇ ਤਰ੍ਹਾਂ ਨਹੀਂ ਚਾਹੁੰਦੇ ਕਿ ਸੁਖਬੀਰ ਬਾਦਲ ਜਿਹੜਾ ਆ ਉਹ ਉੱਭਰ ਕੇ ਸਾਹਮਣੇ ਆਏ। ਹੁਣ ਇਸ ਵੇਲੇ ਉਹ ਦੋ ਦਸੰਬਰ ਦੀ ਵੇਟ ਕਰ ਰਹੇ ਨੇ, ਦੋ ਦਸੰਬਰ ਦੀ ਉਡੀਕ ਕਰ ਰਹੇ ਨੇ, ਸੁਖਬੀਰ ਬਾਦਲ ਦੇ ਖਿਲਾਫ ਅਕਾਲ ਤਖਤ ਵੱਲੋਂ ਕਿਸ ਤਰ੍ਹਾਂ ਦੀ ਸਜ਼ਾ ਜਿਹੜੀ ਹੈ ਉਹ ਸੁਣਾਈ ਜਾਵੇਗੀ। ਪਰੰਤੂ ਇਹ ਹੋ ਸਕਦਾ ਹੈ ਕਿ ਉਹਨਾਂ ਦੇ ਦਿਮਾਗ ਦੇ ਵਿੱਚ ਹੋਵੇ ਕਿ ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜੀ ਲੋਕ ਜਨਮਾਨਸ ਹੈ ਉਸ ਨੂੰ ਪ੍ਰਭਾਵਿਤ ਕਰੀਏ, ਤਾਂ ਹੋ ਸਕਦਾ ਹੈ ਉਹਨਾਂ ਦੀ ਇਹ ਦਿਮਾਗ ਦੀ ਉਪਜ ਹੋਵੇ ਕਿ ਇਹ ਜਿਹੜੀ ਅਕਾਲੀ ਦਲ ਹੈ ਉਹ ਜਾਂ ਸੁਖਬੀਰ ਬਾਦਲ ਜਿਹੜਾ ਵਿਅਕਤੀਗਤ ਤੌਰ ਤੇ ਉਹਨਾਂ ਦੀ ਜਿਹੜੀ ਰਾਜਨੀਤਿਕ ਸ਼ਾਖ ਹੈ ਜਿਹੜੀ ਉਸ ਨੂੰ ਢਾਹ ਲੱਗੇ ਜਾਂ ਲੋਕਾਂ ਦੀਆਂ ਨਜ਼ਰਾਂ ਵਿੱਚ ਉਸ ਤੇ ਪ੍ਰਸ਼ਨ ਚਿੰਨ੍ਹ ਲੱਗੇ।
ਪ੍ਰੋਫੈਸਰ ਸਾਹਿਬ, ਆਪਾਂ ਗੱਲ ਸੁਖਬੀਰ ਬਾਦਲ ਹੋਣਾਂ ਦੀ ਕਰ ਰਹੇ ਹਾਂ ਵੀ ਇਸ ਵਕਤ ਉਹ ਜਿਹੜੇ ਇਕਾਂਤਵਾਸ ਹੋਏ ਹੋਏ ਆ, ਪਰ ਇੱਦਾਂ ਤਾਂ ਪ੍ਰੋਫੈਸਰ ਸਾਹਿਬ navjot sidhu ਵੀ ਇਸ ਵੇਲੇ ਸਿਆਸਤ ਤੋਂ ਦੂਰ ਨੇ। ਹਾਲਾਂਕਿ ਉਹ ਪ੍ਰੈਸ ਕਾਨਫਰੰਸ ਵੀ ਉਹਨਾਂ ਨੇ ਪਿੱਛੇ ਜੇ ਕੀਤੀ ਜਦੋਂ ਉਹਨਾਂ ਨੇ ਆਪਣੀ ਧਰਮ ਪਤਨੀ ਬਾਰੇ ਦੱਸਿਆ ਕਿ ਆਯੁਰਵੇਦਾ ਦੇ ਇਲਾਜ ਦੇ ਨਾਲ ਉਹਨਾਂ ਨੂੰ ਫਰਕ ਪਿਆ, ਉਹ ਵਿਵਾਦ ਵੀ ਆ ਗਿਆ। ਸੁਨੀਲ ਜਾਖੜ ਵੀ ਇਸ ਵੇਲੇ ਕਿਨਾਰਾ ਕਰੀ ਬੈਠੇ ਆ। ਉਹ ਕਹਿੰਦੇ ਆ ਜੀ ਮੈਂ ਭਾਜਪਾ ਨੂੰ ਲੀਡ ਨਹੀਂ ਕਰ ਸਕਦਾ, ਮੈਂ ਸੀਟਾਂ ਨਹੀਂ ਜਿਤਾ ਸਕਿਆ। ਉਹ ਵੀ ਲਗਭਗ ਇਕਾਂਤਵਾਸ ਹੀ ਮੰਨਿਆ ਜਾਊਗਾ, ਕਿਉਂਕਿ ਭਾਜਪਾ ਦੀ ਜਦੋਂ ਸੂਬਾ ਪੱਧਰੀ meeting ਹੁੰਦੀ ਹੈ ਤੇ ਸੁਨੀਲ ਜਾਖੜ ਉੱਥੇ ਗੈਰ ਹਾਜ਼ਰ ਰਹਿੰਦੇ ਆ। ਸੋ ਕੁੱਲ ਮਿਲਾ ਕੇ ਪੰਜਾਬ ਦੇ ਤਿੰਨ ਵੱਡੇ ਚਿਹਰੇ ਜਿਹੜੇ ਆ, ਸਿਆਸੀ ਚਿਹਰੇ ਜਿਹੜੇ ਆ, ਉਹ ਇਸ ਵਕਤ ਲਾਈਮਲਾਈਟ ਤੋਂ ਬਾਹਰ ਨੇ, ਜ਼ਮੀਨ ਤਲਾਸ਼ ਰਹੇ ਨੇ ਵੀਹ ਸੌ ਸਤਾਈ ਵਾਸਤੇ ਜਾਂ ਉਹਨਾਂ ਦਾ ਜਿਹੜਾ ਸਿਆਸੀ ਭਵਿੱਖ ਹੈ ਉਹਦੇ ਵਾਸਤੇ। ਸੋ ਮੈਂ ਚਾਹੁੰਦਾ ਆਪਾਂ ਜਿੱਥੇ ਸੁਖਬੀਰ ਬਾਦਲ ਦੀ ਗੱਲ ਪ੍ਰੋਫੈਸਰ ਸਾਹਿਬ ਕਰ ਰਹੇ ਹਾਂ, ਉੱਥੇ navjot sidhu ਹੁਣਾਂ ਦੀ ਗੱਲ ਵੀ ਕਰੀਏ ਤੇ ਨਾਲ ਦੀ ਨਾਲ ਆਪਾਂ ਚਰਚਾ ਇਹ ਵੀ ਕਰੀਏ ਵੀ ਜਾਖੜ ਸਾਹਿਬ ਜਿਹੜੇ ਹੁਣ ਕਿਨਾਰਾ ਕਰ ਗਏ ਆ, ਇਹ ਕੀ ਸੋਚ ਰਹੇ ਨੇ, ਵਾਪਸ ਜਿਹੜਾ ਵਾ ਉਹ ਜਾਣਗੇ congress ਦੇ ਵਿੱਚ ਜਾਂ ਜਿੱਦਾਂ ਉਹ ਅਕਾਲੀ ਦਲ ਦੀ ਬੜੀ ਹਮਾਇਤ ਕਰਦੇ ਆ ਵੀ ਕਿਤੇ ਅਕਾਲੀ ਦਲ ਦੇ ਵਿੱਚ ਵੀ ਆ ਸਕਦੇ ਆ, ਵੀ ਕਹਿੰਦੇ ਖੇਤਰੀ ਪਾਰਟੀ ਹੋਣਾ ਬਹੁਤ ਜ਼ਰੂਰੀ ਹੈ।
ਸੰਦੀਪ ਜੀ, ਆਪਾਂ ਸੁਖਬੀਰ ਬਾਦਲ ਦੀ ਰਾਜਨੀਤਿਕ ਇਕਾਂਤ ਦੀ ਗੱਲ ਕਰਨ ਦੇ ਨਾਲ ਨਾਲ ਤੁਸੀਂ ਇੱਕ ਸਵਾਲ ਪੁੱਛਿਆ ਕਿ ਜਿਹੜੇ ਇਕਾਂਤਵਾਸ ਵਿੱਚ ਇਸ ਵੇਲੇ ਲੀਡਰ ਜਿਹੜੇ ਰਹਿ ਰਹਿ ਰਹੇ ਨੇ, ਜਿਨ੍ਹਾਂ ਵਿੱਚੋਂ navjot ਸਿੰਘ sidhu ਤੇ ਤੁਸੀਂ ਸੁਨੀਲ ਜਾਖੜ ਦੀ ਗੱਲ ਕੀਤੀ ਹੈ। ਜਿੱਥੋਂ ਤੱਕ navjot ਸਿੰਘ sidhu ਦਾ ਸੰਬੰਧ ਹੈ, ਦੋ ਹਜ਼ਾਰ ਬਾਈ ਦੀ ਇਲੈਕਸ਼ਨ ਦੇ ਵੇਲੇ, ਅਸੈਂਬਲੀ ਚੋਣਾਂ ਦੇ ਵੇਲੇ ਉਹ ਚਾਹੁੰਦੇ ਸਨ ਕਿ ਉਹਨਾਂ ਨੂੰ congress ਦਾ ਚਿਹਰਾ ਜਿਹੜਾ ਆ ਮੁੱਖ ਮੰਤਰੀ ਦਾ ਉਹ ਬਣਾਇਆ ਜਾਏ, ਪਰ ਹਾਈ ਕਮਾਂਡ ਵੱਲੋਂ ਉਸ ਵੇਲੇ ਇੱਕ ਦਲਿਤ ਸਿੱਖ ਜਿਹੜੇ ਚਰਨਜੀਤ ਸਿੰਘ ਚੰਨੀ ਨੇ ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ। ਚਲੋ ਬਦਕਿਸਮਤੀ ਕਿ ਪਾਰਟੀ ਜਿਹੜੀ ਆ ਉਸ ਵੇਲੇ ਹਾਰ ਗਈ। ਲੇਕਿਨ ਸੁਖਬੀਰ ਬਾਦਲ ਔਰ navjot ਸਿੰਘ sidhu ਔਰ ਸੁਨੀਲ ਜਾਖੜ, ਇਹਨਾਂ ਤਿੰਨਾਂ ਦੀ ਸਥਿਤੀ ਇਸ ਵੇਲੇ ਇੱਕੋ ਜਿਹੀ ਬਣ ਰਹੀ ਹੈ। ਜਿੱਥੋਂ ਤੱਕ navjot ਸਿੰਘ sidhu ਦਾ ਸੰਬੰਧ ਹੈ, navjot ਸਿੰਘ sidhu ਇਸ ਵੇਲੇ congress ਪਾਰਟੀ ਵਿੱਚ ਬਣੇ ਹੋਏ ਨੇ, ਪਰ ਉਹਨਾਂ ਦੀਆਂ ਗਤੀਵਿਧੀਆਂ ਜਿਹੜੀਆਂ ਨੇ ਉਹ ਬਿਲਕੁਲ ਜ਼ੀਰੋ ਨੇ, ਕਿਉਂਕਿ ਇੱਕ ਤਾਂ ਉਹਨਾਂ ਦੀ ਬਿਮਾਰ ਧਰਮ ਪਤਨੀ ਦੇ ਪ੍ਰਤੀ ਉਹਨਾਂ ਨੇ ਜਿਹੜੀ ਆਪਣੀ ਜ਼ਿੰਮੇਵਾਰੀ ਨਿਭਾਈ ਹੈ ਉਸ ਵੱਲ ਉਹ ਬਿਜ਼ੀ ਰਹੇ ਨੇ, ਪਰੰਤੂ ਇਹ ਚਾਹੁੰਦੇ ਨੇ ਉਹ ਕਿ ਉਹ ਉਹ congress ਦੇ ਵਿੱਚ ਅੱਗੇ ਜਾ ਕੇ ਉਹ ਸਰਗਰਮੀਆਂ ਵਿੱਚ ਹਿੱਸਾ ਲੈ ਸਕਣ, ਪਰ ਨਾਲ ਦੀ ਨਾਲ ਉਹ ਇਹ ਵੀ ਡਿਮਾਂਡ ਕਰਦੇ ਨੇ, ਮੰਗ ਕਰਦੇ ਨੇ ਕਿ congress ਪਾਰਟੀ ਜਿਹੜੀ ਆ ਉਹ ਉਹਨਾਂ ਦਾ ਰੋਲ ਜਿਹੜਾ ਆ ਉਹ ਨਿਸ਼ਚਿਤ ਕਰੇ। ਉਹਨਾਂ ਨੇ ਸਾਰੀ ਗੱਲ ਹਾਈ ਕਮਾਂਡ ਤੇ ਛੱਡ ਦਿੱਤੀ ਹੈ ਕਿ ਜਦੋਂ ਵੀ ਹਾਈ ਕਮਾਂਡ ਉਹਨਾਂ ਨੂੰ ਕਹੇਗੀ ਉਹ ਨਿਸ਼ਚਿਤ ਰੂਪ ਦੇ ਵਿੱਚ ਸਰਗਰਮ ਹੋ ਕੇ ਪੰਜਾਬ ਦੀ ਰਾਜਨੀਤੀ ਵਿੱਚ ਹਿੱਸਾ ਲੈਣਗੇ, ਕਿਉਂਕਿ ਉਹ ਆਮ ਤੌਰ ਤੇ ਇਹੀ ਚਾਹੁੰਦੇ ਨੇ ਕਿ ਮੈਂ ਪੰਜਾਬ ਦੀ ਰਾਜਨੀਤੀ ਵਿੱਚ ਸਰਗਰਮ ਰਵਾਂ। ਉਹਨਾਂ ਨੇ ਹਮੇਸ਼ਾ ਹੀ ਇਸ ਗੱਲ ਤੇ ਜ਼ੋਰ ਦਿੱਤਾ ਹੈ ਕਿ ਉਹਨਾਂ ਨੇ ਕੇਂਦਰ ਦੀ ਰਾਜਨੀਤੀ ਛੱਡੇ ਹੀ ਇਸ ਕਰਕੇ ਹੈ ਕਿਉਂਕਿ ਉਹ ਪੰਜਾਬ ਦੇ ਵਿੱਚ ਸਰਗਰਮ ਰਹਿਣਾ ਚਾਹੁੰਦੇ ਨੇ। ਔਰ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਕਿ navjot ਸਿੰਘ sidhu ਹੁਣਾਂ ਨੂੰ ਕੋਈ ਸਰਗਰਮੀ ਦਾ ਮੌਕਾ ਮਿਲ ਜਾਵੇ। ਤੇ ਜਿੱਥੋਂ ਤੱਕ ਸੁਨੀਲ ਜਾਖੜ ਦੀ ਗੱਲ ਹੈ, congress ਦੇ ਵਿੱਚ ਰਹੇ ਸੁਨੀਲ ਜਾਖੜ ਦੋ ਹਜ਼ਾਰ ਬਾਈ ਦੀਆਂ ਜਿਹੜੀਆਂ ਚੋਣਾਂ ਨੇ ਉਸ ਦੇ ਵਿੱਚ congress ਵੱਲੋਂ ਅਣਗੌਲੇ ਕਰਨ ਦੇ ਕਾਰਨ, ਕਿਉਂਕਿ ਉਹ ਚਾਹੁੰਦੇ ਸਨ ਕਿ ਮੈਨੂੰ ਮੁੱਖ ਮੰਤਰੀ ਦਾ ਚਿਹਰਾ ਜਿਹੜਾ ਬਣਾਇਆ ਜਾਵੇ, ਬਣਦੇ ਬਣਦੇ ਰਹਿ ਗਏ।
ਉਹ ਤਾਂ ਬਣਦੇ ਬਣਦੇ ਰਹੇ
ਔਰ ਅੰਬਿਕਾ ਸੋਨੀ ਨੇ ਉਹਨਾਂ ਦੀ ਜਿਹੜੀ ਰਾਜਨੀਤਿਕ ਜਿਹੜੀ ਹੈ ਮੁੱਖ ਮੰਤਰੀ ਦੇ ਤੌਰ ਤੇ ਉਹਨਾਂ ਨੂੰ ਅਹੁਦਾ ਜਿਹੜਾ ਮਿਲਣ ਵਾਲਾ ਸੀ, ਉਸ ਤੇ ਪ੍ਰਸ਼ਨ ਚਿੰਨ੍ਹ ਲਾ ਦਿੱਤਾ ਤੇ ਸੁਨੀਲ ਜਾਖੜ ਜਿਹੜੇ ਨੇ ਉਹ ਹੌਲੀ ਹੌਲੀ ਦੂਰ ਹੁੰਦੇ ਗਏ ਤੇ bjp ਦੇ ਵਿੱਚ ਚਲੇ ਗਏ। ਪਰੰਤੂ ਜਿਵੇਂ ਕਿ ਦੇਖਿਆ ਕਿ bjp ਦੇ ਵਿੱਚ ਵੀ ਉਹ ਇਹ ਹਮਾਇਤ ਜ਼ਰੂਰ ਕਰਦੇ ਰਹੇ ਕਿ ਅਕਾਲੀ ਦਲ ਦੇ ਨਾਲ ਸਮਝੌਤਾ ਕਰਨਾ ਚਾਹੀਦਾ। ਉਹ ਜਿੱਥੇ
ਵੀ ਖੇਤਰੀ ਪਾਰਟੀ ਦਾ ਹੋਣਾ ਬਹੁਤ ਜ਼ਰੂਰੀ ਹੈ।
ਹਾਂਜੀ ਹਾਂਜੀ
ਅਕਾਲੀ ਦਲ ਦੀ ਬਹੁਤ ਗੱਲ ਕਰਦੇ ਰਹੇ ਔਰ ਮਰਹੂਮ ਪ੍ਰਕਾਸ਼ ਸਿੰਘ badal ਹੋਣਾਂ ਦੀਆਂ ਤਾਰੀਫਾਂ ਵੀ ਕਰਦੇ ਹੁੰਦੇ ਆ।
ਤੁਸੀਂ ਦੇਖੋ ਇਹ ਰਾਜਨੀਤਿਕ ਵਿਅਕਤੀ ਦੀ ਇਹ ਤੁਸੀਂ ਮਤਲਬ ਕਿਸ ਤਰ੍ਹਾਂ ਬਦਲਦੇ ਨੇ ਕਿ congress ਵਿੱਚ ਰਹਿੰਦੇ ਹੋਏ ਉਹ bjp ਤੇ ਅਕਾਲੀ ਦਲ ਦੀ ਵਿਰੋਧਤਾ ਕਰਦੇ ਰਹੇ ਤੇ ਜਦੋਂ ਉਹ bjp ਦੇ ਵਿੱਚ ਆ ਗਏ, ਹੁਣ ਉਹ ਅਕਾਲੀ ਦਲ ਦੇ ਨਾਲ ਜਿਹੜਾ ਹੈਗਾ ਆ ਉਹ ਗੱਠਜੋੜ ਕਰਨ ਦੀ ਸੰਭਾਵਨਾ।
ਦੇਖੋ, ਬਾਜਵਾ ਸਾਹਿਬ ਨੇ ਵੀ ਇਹ ਜੋਸ਼ੀ ਸਾਹਿਬ ਇਹੋ ਗੱਲ ਆਖੀ ਸੀ ਨਾ ਜਦੋਂ ਚੋਣ ਨਤੀਜੇ ਆਏ ਜ਼ਿਮਨੀ ਚੋਣਾਂ ਦੇ, ਕਹਿੰਦੇ ਵੀ ਅਕਾਲੀ ਦਲ ਨੂੰ ਲੜਨਾ ਚਾਹੀਦਾ ਸੀ, ਅਕਾਲੀ ਦਲ ਲੜਦਾ ਤੇ ਅਸੀਂ ਜਿੱਤ ਜਾਣਾ ਸੀ। ਹੁਣ ਇਹਦੇ ਬੜੇ ਵੱਡੇ ਸੰਕੇਤ ਵੀ ਨੇ, ਬੜੇ ਵੱਡੇ ਇਸ਼ਾਰੇ ਨਿਕਲਦੇ ਨੇ, ਚਰਚਾ ਕਰਨੀ ਹੋਵੇ ਤੇ ਬਹੁਤ ਦੂਰ ਤੱਕ ਜਾਂਦੀ ਹੈ ਵੀ ਇਹ ਕਿਵੇਂ ਪੋਸੀਬਲ ਹੁੰਦਾ। ਇਹਦਾ ਇੱਕ ਸਿੱਧਾ ਕਾਰਨ ਤੇ ਇਹ ਆ ਵੀ ਅਕਾਲੀ ਦਲ ਦੀ ਵੋਟ ਆਪ ਨੂੰ ਨਹੀਂ ਪੈਣੀ ਸੀ, ਅਕਾਲੀ ਦਲ ਨੂੰ ਪੈਣੀ ਸੀ। ਅਕਾਲੀ ਦਲ ਦੀ ਸਥਿਤੀ ਕਮਜ਼ੋਰ ਆ ਤੇ congress ਨੇ ਜਿੱਤ ਜਾਣਾ ਸੀ। ਦੂਜੇ ਪਾਸੇ ਇਹ ਵੀ ਆ ਵੀ ਕਿਤੇ ਕੋਈ ਗੰਢ ਤੁੱਪ ਵੀ ਹੋ ਸਕਦੀ ਸੀ।
ਦੇਖੋ, ਸੁਨੀਲ ਜਾਖੜ ਹੁਣੀ ਜਿਹੜੇ ਨੇ ਉਹ ਬੜੇ ਸੁਲਝੇ ਹੋਏ ਸਿਆਸਤਦਾਨ ਮੰਨੇ ਜਾਂਦੇ ਰਹੇ ਨੇ, ਬੜੇ ਗੰਭੀਰ ਲੈਵਲ ਦੀ ਉਹਨਾਂ ਦੀ ਚਰਚਾ ਹਮੇਸ਼ਾ ਰਹੀ ਹੈ। ਪਰ ਉਹਨਾਂ ਦੇ ਪਰਿਵਾਰ ਨੇ ਵੀ, ਬਲਰਾਮ ਜਾਖੜ ਜਿਹੜੇ ਨੇ ਉਹ congress ਪਾਰਟੀ ਵਿੱਚ ਬੜੇ ਸਰਗਰਮ ਰਹੇ ਨੇ, ਲੇਕਿਨ ਹੁਣ ਇਸ ਵੇਲੇ ਸੁਨੀਲ ਜਾਖੜ ਜਿਹੜੇ ਨੇ ਉਹਨਾਂ ਨੇ bjp ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਹੈ ਤੇ ਬੜੇ ਇਸ ਵੇਲੇ ਇਕਾਂਤ ਵਾਸ ਦੇ ਵਿੱਚ ਹੀ ਉਹ ਚਲੇ ਗਏ ਨੇ। ਉਹਨਾਂ ਦੀ ਹੁਣ ਜਿਹੜੀ ਸਥਿਤੀ ਹੈ ਉਹ ਕਾਫੀ ਡਾਮਾਡੋਲ ਹੋਏਗੀ, ਲੇਕਿਨ ਜੇ bjp ਜੇ ਚਾਹੇਗੀ ਤਾਂ ਉਹਨਾਂ ਨੂੰ ਕਿਤੇ ਸੈਂਟਰ ਦੇ ਵਿੱਚ ਲੈ ਜਾਵੇ। ਪਤਾ ਨਹੀਂ ਉਹਨਾਂ ਦੇ ਹਾਲਾਤ ਕਿਸ ਤਰ੍ਹਾਂ ਬਣਨਗੇ। ਹੋ ਸਕਦਾ ਉਹ ਇਹ ਸੋਚਣ ਕਿ ਮੇਰੀ ਮਾਂ ਪਾਰਟੀ ਜਿਹੜੀ congress ਹੈ ਮੈਂ ਉਹਦੇ ਵਿੱਚ ਹੀ ਵਾਪਸ ਚਲੇ ਜਾਵਾਂ, ਜਾਂ ਇਹ ਵੀ ਹੋ ਸਕਦਾ ਹੈ ਕਿ ਅਕਾਲੀ ਦਲ ਵੱਲ ਉਹਨਾਂ ਦਾ ਮੋਹ ਜਿਹੜਾ ਤਾਜ਼ਾ ਤਾਜ਼ਾ ਜਾਗ ਰਿਹਾ ਹੈ ਉਹ ਅਕਾਲੀ ਦਲ ਵਿੱਚ ਵੀ ਚਲੇ ਜਾਣ। ਪਰ ਇਹ ਇਕਾਂਤਵਾਸ ਵਿੱਚ ਲੀਡਰ ਜਿਹੜੇ ਆ ਉਹ ਬਹੁਤੀ ਦੇਰ ਰਹਿਣਾ ਜਿਹੜਾ ਆ ਉਹਨਾਂ ਲਈ ਮੁਸ਼ਕਲ ਹੁੰਦਾ, ਕਿਉਂਕਿ ਉਹ ਰਾਜਨੀਤਿਕ ਸਰਗਰਮੀਆਂ ਦੇ ਵਿੱਚ ਉਹਨਾਂ ਦੀ ਜਾਨ ਹੁੰਦੀ ਹੈ, ਕਿਉਂਕਿ ਉਹ ਇਕੱਲੇ ਬੈਠ ਕੇ ਆਪਣੇ ਆਪ ਨੂੰ ਨਹੀਂ ਦੇਖ ਸਕਦੇ।
ਦੇਖੋ ਪ੍ਰੋਫੈਸਰ ਸਾਹਿਬ, ਮਾਂ ਪਾਰਟੀ ਯਾਦ ਤਾਂ ਹੁਣ ਦਲਵੀਰ ਗੋਲਡੀ ਨੂੰ ਵੀ ਆ ਗਈ ਆ। ਉੱਦਾਂ ਦਲਵੀਰ ਗੋਲਡੀ ਧੂਰੀ ਤੋਂ ਵਿਧਾਇਕ ਰਹੇ congress ਦੇ, ਜ਼ਿਮਨੀ ਜਦੋਂ ਲੋਕ ਸਭਾ ਚੋਣਾਂ ਸੀਗੀਆਂ ਤੇ ਇਹਨਾਂ aam aadmi ਪਾਰਟੀ ਜੁਆਇਨ ਕਰ ਲਈ ਸੀ, ਮੁੱਖ ਮੰਤਰੀ ਸਾਹਿਬ ਦੇ ਨਾਲ ਪ੍ਰੈਸ ਕਾਨਫਰੰਸ ਵੀ ਕੀਤੀ ਸੀ।
ਜੀ।
ਹੁਣ ਇਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਹੋਰ ਕੀਤੀ ਹੈ ਜਿਹਦੇ ਵਿੱਚ ਜ਼ਿਕਰ ਕਰ ਰਹੇ ਆ ਵੀ ਜਦੋਂ ਪੱਤਰਕਾਰਾਂ ਨੇ ਕਿਹਾ ਵੀ ਬਾਜਵਾ ਸਾਹਿਬ ਤੇ ਕਹਿੰਦੇ ਸੀਗੇ ਵੀ ਵਾਪਸ ਆਉਣ ਨਹੀਂ ਦੇਣਾ, ਤੇ ਕਹਿੰਦੇ ਵੀ ਉਹ ਮੇਰੇ ਵੱਡੇ ਨੇ, ਸਤਿਕਾਰਯੋਗ ਨੇ, ਮੈਂ ਉਹਨਾਂ ਨੂੰ ਫੋਨ ਕਰੂੰਗਾ ਤੇ ਜੇ ਕੋਈ ਗਿਲਾ ਸ਼ਿਕਵਾ ਹੈਗਾ ਤੇ ਉਹ ਦੂਰ ਹੋ ਜਾਏਗਾ।
ਸੋ ਗੱਲ ਤੁਹਾਡੀ ਠੀਕ ਹੈ ਕਿ ਲੀਡਰਸ ਬਹੁਤੀ ਦੇਰ ਸੱਤਾ ਤੋਂ ਦੂਰ ਜਿਹੜਾ ਉਹ ਨਹੀਂ ਰਹਿ ਸਕਦੇ, ਪਰ ਤੁਸੀਂ ਇਹਦੇ ਨਾਲ ਆਪਾਂ ਮੈਂ ਕਹਿੰਦਾ ਵੀ ਦਲਵੀਰ ਗੋਲਡੀ ਦੀ ਵੀ ਆਪਾਂ ਗੱਲਬਾਤ ਜ਼ਰੂਰ ਕਰੀਏ ਬਈ ਦਲਵੀਰ ਗੋਲਡੀ ਹੁਣ ਬਾਜਵਾ ਸਾਹਿਬ ਨਾਲ ਜਦੋਂ ਗੱਲ ਕਰਨਗੇ ਤੇ ਬਾਜਵਾ ਸਾਹਿਬ ਸੁਭਾਵਿਕ ਜਿਹੀ ਗੱਲ ਹੈ ਵੀ ਸੀਨੀਅਰ ਨੇ, ਵੱਡੇ ਨੇ, ਜਿੱਦਾਂ ਵੱਡੇ ਥੋੜ੍ਹਾ ਜਿਹਾ ਡਾਂਟ ਫਟਕਾਰ ਲਗਾਉਂਦੇ ਹੁੰਦੇ ਆ, ਝਾੜਦੇ ਆ, ਪਰ ਦਲਵੀਰ ਗੋਲਡੀ ਦੀ ਵਾਪਸੀ ਹੋ ਜਾਏਗੀ ਕਿਉਂਕਿ ਰਾਜਾ ਵੜਿੰਗ ਹੋਣਾਂ ਦੇ ਨਾਲ ਨੇੜਤਾ ਹੈ। ਗੱਲ ਇਹ ਹੈ ਵੀ ਦਲਵੀਰ ਗੋਲਡੀ ਤੇ ਜਾਖੜ ਸਾਹਿਬ ਦੇ ਦਰਮਿਆਨ ਕੋਈ ਫਰਕ ਦਿਸਦਾ ਜਾਂ ਘਰ ਵਾਪਸੀ ਘਰ ਵਾਪਸੀ ਹੁੰਦੀ ਆ?
ਆਪਾਂ ਪਿਛਲੇ ਕਈ ਦਿਨਾਂ ਤੋਂ ਦਲ ਬਦਲੂਆਂ ਦੇ ਬਾਰੇ ਬੜੀ ਗੰਭੀਰ ਚਰਚਾ ਕਰਦੇ ਰਹੇ ਹਾਂ, ਕਿਉਂਕਿ ਰਾਜਨੀਤੀ ਵਿੱਚ ਇਹ ਜਿਹੜੇ ਦਲ ਬਦਲੂ ਰਹੇ ਨੇ, ਇਹਨਾਂ ਨੇ ਜਾਂ ਦਲ ਬਦਲ ਕਰ ਰਹੇ ਨੇ, ਇਹਨਾਂ ਨੇ ਰਾਜਨੀਤੀ ਨੂੰ ਕਾਫੀ ਗੰਧਲਾ ਕਰ ਦਿੱਤਾ ਹੈ। ਲੋਕਾਂ ਲੋਕ ਜਿਹੜੇ ਨੇ ਉਹ ਕਈ ਵਾਰੀ ਰਾਜਨੀਤਿਕ ਨੇਤਾਵਾਂ ਉੱਤੋਂ ਵਿਸ਼ਵਾਸ ਜਿਹੜਾ ਉਹਨਾਂ ਦਾ ਉੱਠ ਜਾਂਦਾ ਹੈ। ਉਹ ਦੋ ਹਜ਼ਾਰ ਚੌਵੀ ਦੀ ਲੋਕ ਸਭਾ ਦੀ ਇਲੈਕਸ਼ਨ ਦੇ ਵੇਲੇ ਦਲਵੀਰ ਗੋਲਡੀ ਸੰਗਰੂਰ ਤੋਂ ਲੜਨਾ ਚਾਹੁੰਦੇ ਸੀ, ਉਹਨਾਂ ਨੇ ਪਾਰਟੀ ਨੇ ਟਿਕਟ ਨਹੀਂ ਦਿੱਤੀ, ਉਹ ਚੁੱਪਚਾਪ ਬੈਠ ਗਏ। ਸੁਖਵੀਰ ਸੁਖਪਾਲ ਖਹਿਰਾ ਨੂੰ ਟਿਕਟ ਮਿਲੀ, ਉਹਨਾਂ ਨੇ ਘਰ ਜਾ ਕੇ ਬੇਨਤੀ ਕੀਤੀ, ਨਾਲ ਤੁਰ ਗਏ।
ਅੱਛਾ, ਵੈਸੇ ਇੱਕ ਗੱਲ ਹੋਰ ਮੇਰੇ ਸਵਾਲ ਆ ਗਿਆ ਦਿਮਾਗ 'ਚ, ਸੁਖਪਾਲ ਖਹਿਰਾ ਨੂੰ ਟਿਕਟ ਦੇਣਾ ਵੈਸੇ ਕੋਈ ਕਿੰਨਾ ਕੁ ਜਾਇਜ਼ ਸੀਗਾ? ਕਿਉਂਕਿ ਸੁਖਪਾਲ ਖਹਿਰਾ ਦੇ ਮਨ ਦੇ ਵਿੱਚ ਜਿਹੜਾ ਗੁੱਸਾ ਸੀਗਾ ਉਹ ਮੁੱਖ ਮੰਤਰੀ ਮਾਨ ਦੇ ਖਿਲਾਫ ਸੀਗਾ, ਉਹ ਪਤਾ ਹੀ ਲੱਗਦਾ ਸੀ ਜਦੋਂ ਵੀਡੀਓ ਵੀ ਪਾਉਂਦੇ ਸੀਗੇ, ਪਰ ਇਸ ਫੈਸਲੇ ਨਾਲ ਉਹਨਾਂ ਦਲਵੀਰ ਗੋਲਡੀ ਨਾਰਾਜ਼ ਕਰ ਲਿਆ ਤੇ ਸੀਟ ਜਿਹੜੀ ਆ ਸੰਗਰੂਰ ਵਾਲੀ ਹਾਰ ਵੀ ਗਏ।
ਦੇਖੋ, ਜਿਸ ਵੇਲੇ ਖਹਿਰਾ ਸਾਹਿਬ ਨੂੰ ਟਿਕਟ ਮਿਲੀ, ਉਹਨਾਂ ਨੇ ਟਿਕਟ ਮੰਗ ਕੇ ਲਈ ਸੀ ਕਿ ਅਸੀਂ ਜਿਹੜੇ ਨੇ ਭਗਵੰਤ ਮਾਨ ਹੈ ਉਸ ਦਾ ਮੁਕਾਬਲਾ ਕਰਨਾ ਉਸ ਦੇ ਗੜ੍ਹ ਵਿੱਚ ਜਾ ਕੇ। ਉਹਨਾਂ ਨੂੰ ਦਲਵੀਰ ਗੋਲਡੀ ਦੇ ਬਾਰੇ ਪਤਾ ਸੀ ਕਿ ਉਹ ਇੱਕ ਜੁਝਾਰੂ ਕਿਸਮ ਦਾ ਨੌਜਵਾਨ ਹੈ ਔਰ ਉਹਨਾਂ ਨੇ ਸਾਥ ਲਿਆ, ਕੋਸ਼ਿਸ਼ ਕੀਤੀ, ਲੇਕਿਨ ਸਾਥ ਲੈਣ ਤੋਂ ਬਾਅਦ ਅਨਾਉਂਸਮੈਂਟ ਹੋਣ ਤੋਂ ਦੂਸਰੇ ਤੀਸਰੇ ਦਿਨ ਬਾਅਦ ਹੀ ਗੋਲਡੀ ਸਾਹਿਬ ਜਿਹੜੇ ਨੇ ਉਹ ਆਪ ਦੀ ਗੋਦੀ ਵਿੱਚ ਜਾ ਬੈਠੇ। ਉਹਨਾਂ ਨੇ ਮੀਤ ਹੇਰ ਦਾ ਸਮਰਥਨ ਕਰ ਦਿੱਤਾ, ਪਰ ਫਿਰ ਥੋੜ੍ਹਾ ਜਿਹਾ ਕਦੀ ਘਰ ਬੈਠ ਗਏ, ਕਦੀ ਚਲੇ ਗਏ। ਸ਼ਾਇਦ ਉਹਨਾਂ ਨੂੰ ਇਹ ਲੱਗਦਾ ਸੀ ਕਿ ਅਗਰ ਮੀਤ ਹੇਰ ਇਲੈਕਸ਼ਨ ਜਿੱਤ ਗਏ ਤਾਂ ਜਿਹੜੀ ਬਰਨਾਲੇ ਵਾਲੀ ਸੀਟ ਹੈ ਉਸ ਤੋਂ ਉਹਨਾਂ ਨੂੰ ਇਲੈਕਸ਼ਨ ਲੜਾਇਆ ਜਾਏਗਾ। ਹੁਣ ਹੋਇਆ ਕੀ ਕਿ ਇਲੈਕਸ਼ਨ ਤਾਂ ਉਹ ਜਿੱਤ ਗਏ, ਲੇਕਿਨ ਖਾਲੀ ਹੋਈ ਸੀਟ ਤੋਂ ਉਹਨਾਂ ਨੇ ਆਪਣਾ ਰਿਸ਼ਤੇਦਾਰ ਜਿਹੜਾ ਆ ਉਸ ਨੂੰ ਟਿਕਟ ਦਵਾ ਦਿੱਤੀ, ਉਹ ਵੀ ਹਾਰ ਗਿਆ। ਹੁਣ ਇਹਨਾਂ ਨੂੰ ਇਸ ਤਰ੍ਹਾਂ ਲੱਗਦਾ ਕਿ ਸੁਖਬੀਰ ਬਾਦਲ ਦੀ ਤਰ੍ਹਾਂ ਇਹ ਵੀ ਕਿਤੇ ਅਗਿਆਤ ਵਾਸ ਵਿੱਚ ਨਾ ਚਲੇ ਜਾਣ, ਕਿਉਂਕਿ ਇਹਨਾਂ ਦਾ ਰਾਜਨੀਤੀ ਵਿੱਚ ਸਰਗਰਮ ਰਹਿਣਾ ਬੜਾ ਜ਼ਰੂਰੀ ਹੈ। ਆਪ ਵੱਲੋਂ ਭਾਅ ਨਹੀਂ ਦਿੱਤਾ ਜਾ ਰਿਹਾ, congress ਪਾਰਟੀ ਛੱਡ ਚੁੱਕੇ ਆ, ਅਕਾਲੀ ਦਲ ਵਿੱਚ ਜਾ ਨਹੀਂ ਸਕਦੇ, bjp ਵੱਲ ਜਾਣਾ ਇਹਨਾਂ ਨੂੰ ਮੁਸ਼ਕਲ ਲੱਗ ਰਿਹਾ ਜ਼ਿਮਨੀ ਚੋਣਾਂ ਦੇ ਰਿਜ਼ਲਟ ਦੇਖ ਕੇ। ਹੁਣ ਫਿਰ ਇਹੀ ਸੋਚ ਰਿਹਾ ਕਿ ਆਪਾਂ ਫਿਰ ਆਪਣੀ ਮਾਂ ਪਾਰਟੀ ਵੱਲ ਵਾਪਸ ਕਿਉਂ ਨਾ ਚਲੇ ਜਾਈਏ, ਕਿਉਂਕਿ ਉੱਥੇ ਤਾਂ ਕਹਿਣਾ ਬੜਾ ਸੌਖਾ ਹੁੰਦਾ ਆ ਸਾਡਾ ਜੀ ਉੱਥੇ ਜਾ ਕੇ ਦੂਜੀ ਪਾਰਟੀ ਵਿੱਚ ਦਿਲ ਨਹੀਂ ਲੱਗਾ, ਉਹਨਾਂ ਦੀਆਂ ਨੀਤੀਆਂ ਨਾਲ ਦੇ ਨਾਲ ਸਹਿਮਤ ਨਹੀਂ, ਉੱਥੇ ਡਿਕਟੇਟਰਸ਼ਿਪ ਹੈ, ਇਸ ਕਰਕੇ ਜੀ ਅਸੀਂ ਮਾਂ ਪਾਰਟੀ ਵੱਲ ਆ ਗਏ ਹਾਂ, ਇਹ ਤਾਂ ਸਾਡੀ ਘਰ ਵਾਪਸੀ ਆ।
ਅੱਛਾ ਪ੍ਰੋਫੈਸਰ ਸਾਹਿਬ, ਇੱਕ ਗੱਲ ਹੋਰ ਆ, ਦੋ ਹਜ਼ਾਰ ਸਤਾਈ ਦੇ ਵਿੱਚ ਜਦੋਂ ਚੋਣਾਂ ਹੋਣੀਆਂ ਨਾ, ਉਹ ਜਨਵਰੀ ਫਰਵਰੀ 'ਚ ਹੋ ਜਾਣੀਆਂ। ਲਗਭਗ ਸਾਡੇ ਕੋਲ ਪੱਚੀ ਆ ਤੇ ਛੱਬੀ ਆ। ਛੱਬੀ ਦੇ ਵੀ ਤੁਸੀਂ ਮੰਨੋ ਵੀ ਅਕਤੂਬਰ ਦੇ ਕੋਲ ਆ ਕੇ ਨਵੰਬਰ ਦੇ ਕੋਲ ਆਉਂਦਿਆਂ ਆਉਂਦਿਆਂ ਚੋਣ ਜਾਬਤਾ ਜਿਹੜਾ ਲੱਗ ਜਾਣਾ। ਡੇਢ ਪੌਣੇ ਦੋ ਸਾਲ ਹੀ ਹੁਣ ਮੋਟੇ-ਮੋਟੇ ਬਚੇ ਆ ਪੱਚੀ ਤੋਂ ਜੇ ਚੱਲੀਏ ਆਪਾਂ, ਹਨਾ। ਆਪਾਂ ਨਵੰਬਰ 'ਚ ਬੈਠੇ ਆ ਚੌਵੀ ਦੇ ਵਿੱਚ, ਤੇ ਜੇ ਪੱਚੀ ਤੋਂ ਚੱਲੀਏ ਦੋ ਹਜ਼ਾਰ ਸਤਾਈ ਤੱਕ ਜਾਂ ਉਹ ਤੋਂ ਪਹਿਲਾਂ ਇਹ ਲੀਡਰ ਜਿਨ੍ਹਾਂ ਦੇ ਬਾਰੇ ਆਪਾਂ ਗੱਲ ਕਰ ਰਹੇ ਹਾਂ, ਸੁਨੀਲ ਜਾਖੜ, navjot sidhu, Sukhbir badal, ਕੀ ਇਹ ਆਪਣੀ ਪੋਜੀਸ਼ਨ ਕਾਇਮ ਕਰਨ ਦੇ ਵਿੱਚ, ਆਪਣੇ ਪੈਰ ਜਮਾਉਣ ਦੇ ਵਿੱਚ ਕਾਮਯਾਬ ਹੋ ਜਾਣਗੇ, ਜਾਂ ਸੰਘਰਸ਼ ਲੰਮਾ, ਜਾਂ ਫਿਰ ਇਹ ਹਜੇ ਸਾਇਲੈਂਟ ਰਹਿਣਗੇ, ਸਤਾਈ ਲੰਘਾ ਦੇਣਗੇ?
ਦੇਖੋ, ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਦੇ ਕਈ ਪਹਿਲੂ ਨੇ। ਉਹਨਾਂ ਵਿੱਚੋਂ ਅਰਵਿੰਦ kejariwal ਦੋ ਹਜ਼ਾਰ ਜਿਹੜੀ ਅਗਲੇ ਜਨਵਰੀ ਫਰਵਰੀ ਦੇ ਵਿੱਚ ਇਲੈਕਸ਼ਨ ਹੋਣੀ ਹੈ delhi ਦੇ ਵਿੱਚ, ਉਸ ਦੇ ਵੱਲ ਵੀ ਜਿਹੜਾ ਹੈ ਉਹ ਕਾਫੀ ਧਿਆਨ ਦੇ ਨਾਲ ਦੇਖਣ ਦੀ ਲੋੜ ਹੈ, ਕਿਉਂਕਿ ਉਹਨਾਂ ਦੀ ਜਿੱਤ ਹਾਰ ਜਿਹੜੀ ਹੈ ਉਹ punjab ਦੀਆਂ ਜਿਹੜੀਆਂ ਇਲੈਕਸ਼ਨਾਂ ਨੇ ਉਹਨਾਂ ਤੇ ਕਾਫੀ ਅਸਰ ਪਾਏਗੀ। ਭਗਵੰਤ ਮਾਨ ਦੀ ਕੀ ਸਥਿਤੀ ਹੁੰਦੀ ਹੈ ਉਸ ਦੇ ਬਾਰੇ, ਜਿਸ ਦੇ ਬਾਰੇ ਆਪਾਂ ਚਰਚਾ ਵੀ ਕੀਤੀ ਹੈ, ਉਸ ਦੀ ਸਥਿਤੀ ਵੀ ਦੋ ਹਜ਼ਾਰ ਜਿਹੜੀ ਪੱਚੀ ਹੈ ਉਹਦੀਆਂ delhi ਅਸੈਂਬਲੀ ਦੀਆਂ ਚੋਣਾਂ ਉੱਤੇ ਉਹਦੀ ਹਾਰ ਜਿੱਤ ਉੱਤੇ ਨਿਰਭਰ ਕਰੇਗੀ। ਇਸੇ ਤਰ੍ਹਾਂ ਤੁਸੀਂ ਸੁਖਬੀਰ badal ਦੀ ਗੱਲ ਕੀਤੀ ਹੈ। ਸੁਖਬੀਰ badal ਜਿਹੜੇ ਨੇ ਉਹ ਇਸ ਵੇਲੇ ਬਹੁਤ ਹੇਠਾਂ ਰਾਜਨੀਤੀ ਵਿੱਚ ਉਹਨਾਂ ਦਾ ਸਥਾਨ ਜਿਹੜਾ ਆ ਉਹ ਤੀਸਰੇ ਚੌਥੇ ਤੇ ਖਿਸਕ ਗਿਆ ਆ। ਉਹਨਾਂ ਦੀ ਹੋਂਦ ਸਿਰਫ ਤਾਂ ਹੀ ਰਹਿ ਸਕਦੀ ਹੈ ਜੇ ਉਹ ਇਸ ਵੇਲੇ bjp ਦੇ ਨਾਲ ਕੋਈ ਸਮਝੌਤਾ ਕਰਦੇ ਆ, ਅਦਰਵਾਈਜ਼ ਉਹ ਜਿਹੜੇ ਆ ਉਹਨਾਂ ਦੇ ਉੱਠਣ ਦੀ ਸੰਭਾਵਨਾ ਬਹੁਤ ਘੱਟ ਹੈ, ਕਿਉਂਕਿ ਇਸ ਵੇਲੇ ਅਕਾਲ ਤਖਤ ਦਾ ਜਿਹੜਾ ਸੰਦੇਸ਼ ਆਉਣਾ ਆ ਦੋ ਦਸੰਬਰ ਨੂੰ, ਉਸ ਦੇ ਉੱਤੇ ਵੀ ਉਹਨਾਂ ਦੀ ਸਥਿਤੀ ਬੜੀ ਜਿਹੜੀ ਹੈ ਉਹ ਨਾਜ਼ੁਕ ਹੋਣ ਜਾ ਰਹੀ ਹੈ, ਕਿਉਂਕਿ ਅਗਰ ਉਹਨਾਂ ਨੇ ਕੋਈ ਅਕਾਲ ਤਖਤ ਨੇ ਇਹੋ ਜਿਹਾ ਫੈਸਲਾ ਦੇ ਦਿੱਤਾ ਜਿਹੜਾ ਕਿ
ਸਿਆਸੀ ਅਗਰ ਸਜ਼ਾ ਲੱਗੀ, ਔਖਾ ਹੋ ਜਾਣਾ।
ਉਹ ਬੜਾ ਮੁਸ਼ਕਲ ਹੋ ਜਾਏਗਾ। ਇਸ ਕਰਕੇ ਮੈਨੂੰ ਲੱਗਦਾ ਆ ਕਿ ਸੁਖਬੀਰ badal ਦੀ ਸਥਿਤੀ ਜਿਹੜੀ ਹੈ ਉਹ ਨਾਜ਼ੁਕ ਜਿਹੜੀ ਹੈ ਰਾਜਨੀਤਿਕ ਤੌਰ ਤੇ ਉਹ ਬਣੀ ਰਹੇਗੀ। ਔਰ ਜਿਹੜੇ navjot ਸਿੰਘ sidhu ਨੇ ਉਹਨਾਂ ਦਾ ਜਿਹੜਾ ਰੁਤਬਾ ਆ ਉਹ ਪਾਰਟੀ ਹਾਈ ਕਮਾਂਡ ਤੇ ਡਿਪੈਂਡ ਕਰਦਾ ਕਿ ਉਹ ਕਿਸ ਤਰ੍ਹਾਂ ਉਹਨਾਂ ਦੀਆਂ ਸੇਵਾਵਾਂ ਲੈਣਾ ਚਾਹੁੰਦਾ ਆ। ਉਸੇ ਤਰ੍ਹਾਂ ਜਿਹੜੇ ਸੁਨੀਲ ਜਾਖੜ ਨੇ ਉਹ ਵੀ ਜਿਹੜਾ ਆ ਉਹ ਇਸ ਵੇਲੇ ਮੈਨੂੰ ਲੱਗਦਾ ਕਿ ਉਹ ਹੋ ਸਕਦਾ ਕਿਤੇ ਰਾਜਨੀਤੀ ਤੋਂ ਸੰਨਿਆਸ ਹੀ ਨਾ ਲੈ ਲੈਣ, ਕਿਉਂਕਿ ਉਹਨਾਂ ਨੇ ਅੱਗੇ ਵੀ ਇੱਕ ਵਾਰੀ ਫੈਸਲਾ ਕੀਤਾ ਸੀ ਕਿ ਮੇਰਾ ਹੁਣ ਦਿਲ ਨਹੀਂ ਕਰਦਾ, ਪਰੰਤੂ ਕਹਿੰਦੇ ਆ ਕਿ ਰਾਜਨੀਤਿਕ ਜਿਹੜੇ ਇਹ ਵਿਅਕਤੀ ਹੁੰਦੇ ਨੇ ਉਹ ਕਹਿੰਦੇ ਹੋਰ ਨੇ ਤਾਂ ਕਰਦੇ ਹੋਰ ਨੇ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਸਾਰਿਆਂ ਦੀ ਸਥਿਤੀ ਜਿਹੜੀ ਹੈ ਉਹ ਸਪਸ਼ਟ ਹੋਣ ਦੀ ਪੂਰੀ ਸੰਭਾਵਨਾ ਹੈ।
ਅੱਛਾ ਪ੍ਰੋਫੈਸਰ ਸਾਹਿਬ, ਮੈਨੂੰ ਇੱਦਾਂ ਲੱਗਦਾ ਵੀ ਆਹ ਜਿਹੜੇ ਗੀਤ ਤੋਂ ਜਿੱਥੋਂ ਆਪਾਂ ਚਰਚਾ ਸ਼ੁਰੂ ਕੀਤੀ ਬਈ ਸਾਜ਼ਿਸ਼ ਦਾ ਸ਼ਿਕਾਰ ਹੋ ਰਿਹਾ ਆਪਣਾ ਸੁਖਬੀਰ ਹੋਏ, ਕਿਤੇ ਅਕਾਲੀ ਦਲ ਵਾਸਤੇ ਬੈਕਫਾਇਰ ਨਾ ਕਰ ਜਾਏ। ਹਾਲਾਂਕਿ ਇਹ ਗੱਲ ਦਾ ਕੋਈ ਪ੍ਰਮਾਣ ਨਹੀਂ ਹੈਗਾ ਵੀ ਅਕਾਲੀ ਦਲ ਨੇ ਬਣਵਾਇਆ। ਰੌਕੀ ਮਿੱਤਲ ਨੂੰ ਕਿਉਂਕਿ ਉਹ ਗੀਤਕਾਰ ਨੇ, ਗਾਇਕ ਨੇ, ਉਹਨਾਂ ਦੀ ਆਪਣੀ ਉਪਜ ਵੀ ਹੋ ਸਕਦੀ ਆ, ਉਹਨਾਂ ਦੇ ਆਪਣੇ ਦਿਮਾਗ ਦੀ ਕਾਢ ਵੀ ਹੋ ਸਕਦੀ ਆ, ਪਰ ਜਿਸ ਕਦਰ ਇਹ ਚਰਚਾ ਦਾ ਵਿਸ਼ਾ ਬਣਿਆ ਨਾ ਗੀਤ ਪ੍ਰੋਫੈਸਰ ਸਾਹਿਬ, ਇਹ ਬੈਕਫਾਇਰ ਕਰ ਸਕਦਾ। ਕਿਉਂਕਿ ਮੈਂ ਕਈ ਬੰਦਿਆਂ ਨਾਲ ਗੱਲ ਕੀਤੀ, ਉਹ ਕਹਿੰਦੇ ਯਾਰ ਇਹ ਗੀਤ ਜਿਹੜਾ ਇਹ ਕੋਈ ਬਹੁਤ ਵਧੀਆ ਨਹੀਂ ਹੈ, ਇੱਦਾਂ ਲੱਗਦਾ ਬਈ ਦਖਲਅੰਦਾਜ਼ੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਦੇਖਦੇ ਹਾਂ ਪ੍ਰੋਫੈਸਰ ਸਾਹਿਬ ਦੋ ਤਰੀਕ ਵਾਲੇ ਦਿਨ ਕੀ ਬਣਦਾ ਉੱਥੇ ਅਕਾਲ ਤਖਤ ਸਾਹਿਬ ਵਿਖੇ, ਜਦੋਂ ਸਾਰੀ ਕੈਬਨਿਟ ਉੱਥੇ ਹਾਜ਼ਰ ਹੋਏਗੀ। ਨਾਲ ਦੀ ਨਾਲ navjot sidhu ਜਿਹੜੇ ਇਸ ਵੇਲੇ ਫਿਰ ਇੱਕ ਵਿਵਾਦ ਦੇ ਵਿੱਚ ਫਸੇ ਹੋਏ ਆ, ਉਹਨਾਂ ਨੇ ਉਹ ਜਿਹੜਾ ਇੱਕ ਡਾਈਟ ਪਲਾਨ ਸ਼ੇਅਰ ਕੀਤਾ ਸੀਗਾ, ਇੱਕ ਇਲਾਜ ਦਾ ਨਵਾਂ ਨੁਸਖਾ ਦੱਸਿਆ ਸੀ ਕੈਂਸਰ ਦੇ, ਉਹਨੂੰ ਲੈ ਕੇ ਚਰਚਾ 'ਚ ਨੇ। ਤੇ ਜਾਖੜ ਸਾਹਿਬ ਜਿਹੜੇ ਆ ਉਹ ਵੈਸੇ ਹੀ ਇਸ ਵੇਲੇ ਇਕਾਂਤਵਾਸ ਹੋਏ ਆ। ਦੇਖਦੇ ਆ ਕੀ ਕਹਿੰਦੇ ਹੋ।
ਸੰਦੀਪ ਜੀ, ਵਾਕਈ ਤੁਸੀਂ ਬੜੇ ਸਪਸ਼ਟ ਰੂਪ ਵਿੱਚ ਆਪ ਹੀ ਸਾਰੀਆਂ ਗੱਲਾਂ ਵੱਲ ਸੰਕੇਤ ਕਰ ਦਿੱਤਾ। ਜਿਹੜਾ ਗੀਤ ਹੈ ਉਹ ਤਾਂ ਹੁਣ ਉਸ ਦਾ ਅਸਰ ਕੀ ਹੋਏਗਾ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗ ਜਾਏਗਾ, ਜਦੋਂ ਅਕਾਲ ਤਖਤ ਸਾਹਿਬ ਦਾ ਫੈਸਲਾ ਜਿਹੜਾ ਆਏਗਾ। ਉਹ ਤਾਂ ਸਪਸ਼ਟ ਰੂਪ ਵਿੱਚ ਮੈਂ ਸਮਝਦਾ ਹਾਂ ਕਿ ਸੁਖਬੀਰ badal ਦੀ ਜਿਹੜੀ ਰਾਜਨੀਤਿਕ ਹੋਂਦ ਹੈ ਉਸ ਉੱਤੇ ਅਕਾਲ ਤਖਤ ਦਾ ਫੈਸਲਾ ਜਿਹੜਾ ਆ ਉਹ ਕਾਫੀ ਪ੍ਰਭਾਵ ਜਿਹੜਾ ਪਾਏਗਾ। ਇਸੇ ਤਰ੍ਹਾਂ ਮੈਂ ਪਹਿਲਾਂ ਕਹਿ ਚੁੱਕਾ ਕਿ navjot ਸਿੰਘ sidhu ਵੱਲ ਪਾਰਟੀ ਹਾਈ ਕਮਾਂਡ ਵੱਲ ਦੇਖ ਰਹੇ ਨੇ ਤੇ ਜਿਹੜੇ ਨੇ ਸੁਨੀਲ ਜਾਖੜ, ਇਹਨਾਂ ਦੀ ਸਥਿਤੀ ਵੀ ਬੜੀ ਜਿਹੜੀ ਹੈ ਉਹ ਸੰਨਿਆਸ ਵੱਲ ਜਾਣ ਵਾਲੀ ਲੱਗਦੀ ਹੈ।
ਪ੍ਰੋਫੈਸਰ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਦਿੰਦੇ ਹੋ, ਚਰਚਾ ਕਰਦੇ ਹੋ, ਔਰ ਉਹਨਾਂ ਦਰਸ਼ਕਾਂ ਦਾ ਧੰਨਵਾਦ, ਤੁਹਾਡੇ ਸ਼ੋਅ ਨੂੰ ਹੁਣ ਲੋਕ ਪਸੰਦ ਕਰ ਰਹੇ ਆ, ਇਹਦੇ ਵਿੱਚ ਕਮੈਂਟਸ ਵੀ ਕਰਦੇ ਆ, ਉਹਨਾਂ ਦੇ ਕਮੈਂਟਸ ਵੀ ਸਿਰ ਮੱਥੇ ਆ, ਉਹ ਫਤਿਹ ਵੀ ਬੁਲਾਉਂਦੇ ਆ, ਸਤਿ ਸ਼੍ਰੀ ਅਕਾਲ ਵੀ ਬੁਲਾਉਂਦੇ ਆ, ਨਮਸਕਾਰ ਵੀ ਕਰਦੇ ਆ। ਉਹਨਾਂ ਸਬਸਕ੍ਰਾਈਬਰਸ ਦਾ, ਉਹਨਾਂ ਦਰਸ਼ਕਾਂ ਦਾ ਵੀ ਅਸੀਂ ਧੰਨਵਾਦ ਕਰਦੇ ਆ। ਤੇ ਡਾਕਟਰ ਸਾਹਿਬ, ਤੁਸੀਂ ਪ੍ਰੋਫੈਸਰ ਸਾਹਿਬ ਕੀਮਤੀ ਸਮਾਂ ਦਿੰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਸੰਦੀਪ ਜੀ, ਤੁਸੀਂ ਆਪਣੇ ਦਰਸ਼ਕਾਂ ਦੀ ਗੱਲ ਕੀਤੀ ਹੈ। ਮੈਂ ਆਪਣੇ ਦਰਸ਼ਕਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਚਾਹਾਂਗਾ ਕਿ ਉਹ ਆਪਣੇ ਕੀਮਤੀ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਇਸ ਸ਼ੋਅ ਨੂੰ ਦੇਖਦੇ ਨੇ ਔਰ ਬਹੁਤ ਸਾਰੇ ਲੋਕ ਜਿਹੜੇ ਨੇ, ਸਾਡੇ ਦਰਸ਼ਕ ਜਿਹੜੇ ਨੇ, ਇਸ ਨੂੰ ਪਸੰਦ ਕਰਦੇ ਨੇ। ਉਹਨਾਂ ਨੇ ਸਾਨੂੰ ਇਸ ਵੱਲ ਸੰਕੇਤ ਕੀਤੇ ਨੇ, ਮੈਂ ਉਹਨਾਂ ਦਾ ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਧੰਨਵਾਦ ਕਰਦਾ।